ਬਿਕਰਮਜੀਤ ਸਿੰਘ ਮਜੀਠੀਆ ਚਿੱਟੇ ਦੇ ਕੇਸ ਦੇ ਵਿੱਚ ਅੰਦਰ ਗਿਆ, ਉਸ ਤੋਂ ਬਾਅਦ ਨਵੇਂ-ਨਵੇਂ ਖੁਲਾਸੇ ਹੋਣ ਲੱਗੇ। ਕਦੇ ਪੰਜਾਬੀ ਕਲਾਕਾਰ ਜੈਜੀ ਬੀ ਦਾ ਨਾਮ ਸਾਹਮਣੇ ਆਇਆ ਤੇ ਹੁਣ ਪੰਜਾਬ ਦੀ ਸਭ ਤੋਂ ਪਾਪੂਲਰ ਰਹਿ ਚੁੱਕੀ ਫੀਮੇਲ ਸਿੰਗਰ ਮਿਸ ਪੂਜਾ ਦਾ ਨਾਮ ਤੇਜ਼ੀ ਨਾਲ ਉਛਲ ਰਿਹਾ। ਕਿਉਂ ਮਿਸ ਪੂਜਾ punjab ਛੱਡ ਗਈ? ਕਿਸ ਤੋਂ ਡਰਦੀ ਸੀ ਮਿਸ ਪੂਜਾ? ਕੀ ਮਜੀਠੀਏ ਕੇਸ ਦੇ ਨਾਲ ਤਾਰ ਜੁੜੇ ਮਿਸ ਪੂਜਾ ਦੇ? ਸਾਰੀ ਗੱਲਬਾਤ ਕਰਦੇ ਹਾਂ ਵਿਸਤਾਰ ਦੇ ਨਾਲ। ਮਿਸ ਪੂਜਾ ਦਾ ਜਿਵੇਂ ਹੀ ਨਾਮ ਆਇਆ, punjab ਦੇ ਵਿੱਚ ਤੜਥੱਲੀ ਮਚ ਗਈ, ਕਿਉਂਕਿ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਮਿਸ ਪੂਜਾ punjab ਦੀ ਉਹ ਕਲਾਕਾਰ ਸੀ ਕੁੜੀਆਂ ਦੇ ਵਿੱਚੋਂ ਜਿਸ ਦੇ ਹਰ ਰੋਜ਼ ਚਾਰ ਪੰਜ ਗੀਤ ਨਵੇਂ ਰਿਕਾਰਡ ਹੁੰਦੇ ਸੀ ਤੇ ਲੋਕਾਂ ਦੇ ਸਨਮੁਖ ਹੁੰਦੇ ਸੀ। ਦਰਮਿਆਨੇ ਜੇ ਘਰ ਤੋਂ ਉੱਠ ਕੇ ਇੰਨੀ ਤਰੱਕੀ ਕੀਤੀ ਇਸ ਕੁੜੀ ਨੇ ਕਿ ਹਰ ਪਾਸੇ ਇਸ ਦਾ ਲੋਹਾ ਮੰਨਿਆ ਜਾਣ ਲੱਗਾ। ਜਿਵੇਂ ਜਿਵੇਂ ਬੰਦਾ ਤਰੱਕੀ ਕਰਦਾ, ਉਵੇਂ ਉਵੇਂ ਉਸ ਦੇ ਲੱਤਾਂ ਖਿੱਚਣ ਵਾਲੇ ਵੀ ਲੋਕ ਸਾਹਮਣੇ ਆਉਂਦੇ ਆ। Punjab ਦੇ ਵਿੱਚ ਸਰਕਾਰ ਸੀ ਅਕਾਲੀ ਦਲ ਦੀ। ਅਕਾਲੀ ਦਲ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਵਿਧਾਨ ਸਭਾ ਦੇ ਵਿੱਚ ਜਾਣ ਦੀ ਤਿਆਰੀ ਕਰ ਰਿਹਾ ਸੀ। ਉਹਨਾਂ ਨੇ ਸਿੰਗਰਾਂ ਤੋਂ ਪ੍ਰਮੋਸ਼ਨਾਂ ਕਰਵਾਈਆਂ, ਸਰਕਾਰ ਦੇ ਹੱਕ ਵਿੱਚ ਵੀਡੀਓ ਬਣਵਾਈਆਂ। ਮਿਸ ਪੂਜਾ ਨੇ ਵੀ ਬਣਵਾਈ, ਲੋਕਾਂ ਨੇ ਇਸ ਦਾ ਉਸ ਦੇ ਉੱਤੇ ਕ੍ਰਿਟੀਸਾਈਜ਼ ਵੀ ਕੀਤਾ। ਪਰ ਅਸਲੀ ਹਾਲਾਤ ਕੀ ਸੀ, ਤੁਹਾਨੂੰ ਦੱਸਦੇ ਹਾਂ। ਜਦੋਂ ਮਿਸ ਪੂਜਾ ਦੀ ਚੜ੍ਹਾਈ ਸੀ, ਉਸ ਸਮੇਂ punjab ਚਿੱਟੇ ਵਰਗੀ ਨਾਮੁਰਾਦ ਬਿਮਾਰੀ ਦੇ ਨਾਲ ਵੀ ਉਲਝ ਰਿਹਾ ਸੀ। Punjab ਦੇ ਨੌਜਵਾਨ ਧੜੋ ਧੜ ਇਸ ਚਿੱਟੇ ਵਰਗੇ ਜਿਹੜੇ ਖਤਰਨਾਕ ਨਸ਼ਾ ਇਸ ਦੇ ਵੱਲ ਅਟਰੈਕਟ ਹੋ ਰਹੇ ਸੀ, ਇਸ ਦਾ ਸੇਵਨ ਕਰ ਰਹੇ ਸੀ। ਇੱਕ ਕੇਸ ਬਣਦਾ ਬਿੱਟੂ ਔਲਖ ਦਾ। ਬਿੱਟੂ ਔਲਖ ਜਿਹੜਾ ਅਜਨਾਲਾ ਪਰਿਵਾਰ ਦਾ ਕਰੀਬੀ ਸੀ, ਵਿਕਰਮਜੀਤ ਸਿੰਘ ਮਜੀਠੀਏ ਦਾ ਕਰੀਬੀ ਸੀ। ਉਸ ਬੰਦੇ ਦੇ ਉੱਤੇ ਕੇਸ ਬਣਦਾ, ਰਾਤੋਂ ਰਾਤ punjab ਦੀ ਰਾਜਨੀਤੀ ਦੇ ਜਿਹੜੇ ਹਾਲਾਤ ਬਦਲ ਜਾਂਦੇ ਆ। ਜਦੋਂ ਉਸ ਦੇ ਉੱਤੇ ਕੇਸ ਬਣਦਾ, ਕੇਸ ਬਣਾਉਂਦਾ ਉਸੋਂ ਉਦੋਂ ਦਾ ਪੁਲਿਸ ਮੁਖੀ ਹਰਦਿਆਲ ਸਿੰਘ ਮਾਨ। ਹਰਦਿਆਲ ਸਿੰਘ ਮਾਨ ਕੇਸ ਬਣਾ ਦਿੰਦਾ, ਬਿੱਟੂ ਔਲਖ ਜੇਲ੍ਹ 'ਚ ਚਲਾ ਜਾਂਦਾ। ਉਸ ਤੋਂ ਬਾਅਦ ਐਂਟਰੀ ਹੁੰਦੀ ਆ ਨਿਰੰਜਨ ਸਿੰਘ ਦੀ। ਨਿਰੰਜਨ ਸਿੰਘ ਈਡੀ ਦਾ ਅਫਸਰ ਸੀ। ਉਸ ਨੇ ਬਿੱਟੂ ਔਲਖ ਦੇ ਖਿਲਾਫ ਵੀ ਕੇਸ ਬਣਾਇਆ। ਉਹ ਆਖਦਾ ਹੈ ਕਿ ਵਿਕਰਮਜੀਤ ਮਜੀਠੀਏ ਨੂੰ ਵੀ ਉਸਨੇ ਕਈ ਵਾਰ, ਨਿਰੰਜਨ ਸਿੰਘ ਨੇ ਕਿਹਾ ਕਿ ਉਸਨੇ ਤਲਬ ਕੀਤਾ, ਪਰ ਉਦੋਂ ਦੀ ਸਰਕਾਰ ਨੇ ਉਸਦੀ ਵਾਹ ਨਹੀਂ ਚੱਲਣ ਦਿੱਤੀ। ਪਰ ਹੁਣ ਜਦੋਂ ਵਿਕਰਮਜੀਤ ਮਜੀਠੀਆ ਨਾਭੇ ਜੇਲ੍ਹ ਦੇ ਵਿੱਚ ਬੰਦ ਆ, ਤੇ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਆ। ਹੁਣ ਹੋਰ ਖੁਲਾਸਾ ਹੋਇਆ, ਉਸ ਖੁਲਾਸੇ ਵਿੱਚੋਂ ਹੀ ਪੰਜਾਬੀ ਫੀਮੇਲ ਕੁੜੀ ਮਿਸ ਪੂਜਾ ਦਾ ਨਾਮ ਵੀ ਸਾਹਮਣੇ ਆਇਆ। ਬਿੱਟੂ ਔਲਖ ਜਿਹੜਾ ਛੇ ਸਾਲ ਦੀ ਜੇਲ੍ਹ ਕੱਟ ਕੇ ਆਇਆ, ਜਿਹੜਾ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਰੋਣਾ ਰੋ ਰਿਹਾ, ਉਹ ਆਖਦਾ ਕਿ ਉਸ ਨੂੰ ਨੱਕਾ ਫਸਾਇਆ ਗਿਆ, ਉਸ ਦੇ ਉੱਤੇ ਧੱਕੇ ਨਾਲ ਡਰੱਗ ਦੇ ਕੇਸ ਪਾਏ ਗਏ, ਉਸ ਦੇ ਕੋਲੋਂ ਕੋਈ ਬਰਾਮਦਗੀ ਨਹੀਂ ਹੋਈ, ਝੂਠੀ ਬਰਾਮਦਗੀ ਕੀਤੀ ਗਈ। ਹਰਦਿਆਲ ਮਾਨ ਨੂੰ ਇੱਕ ਪਾਸੇ ਉਹ ਕੱਸ ਰਿਹਾ, ਦੂਜੇ ਪਾਸੇ ਨਿਰੰਜਨ ਸਿੰਘ ਜਿਹੜਾ ਉਦੋਂ ਦਾ ਵੱਡਾ ਅਫਸਰ ਸੀ ਉਸ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਿਹਾ। ਉਸ ਦੀਆਂ ਇੰਟਰਵਿਊਆਂ ਸੁਣਨ ਤੋਂ ਬਾਅਦ ਬਿਕਰਮਜੀਤ ਮਜੀਠੇ ਤੇ ਜਿੱਥੇ ਉਹ ਤੰਜ ਕੱਸ ਰਿਹਾ, ਉਸ ਤੋਂ ਬਾਅਦ ਬਿੱਟੂ ਔਲਖ ਦਾ ਕਹਿਣਾ ਹੈ ਕਿ ਮਿਸ ਪੂਜਾ ਨੇ ਉਸ ਨੂੰ ਕਾਲ ਕੀਤੀ। ਉਸ ਨੇ ਆਖਿਆ ਨਿਰੰਜਨ ਸਿੰਘ ਜਿਹੜਾ ਉਦੋਂ ਦਾ ਵੱਡਾ ਅਫਸਰ ਸੀ, ਉਹਨੇ ਜਿੱਥੇ ਹੋਰਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਉਸ ਨੂੰ ਵੀ ਬਹੁਤ ਜ਼ਿਆਦਾ ਹਰਾਸ ਕੀਤਾ। ਉਸਨੇ ਆਖਿਆ ਕਿ ਮਿਸ ਪੂਜਾ ਨੇ ਉਸ ਨੂੰ ਲੰਮੀ ਕਾਲ ਡਿਟੇਲ ਦੇ ਵਿੱਚ ਦੱਸਿਆ ਕਿ ਇਸ ਅਫਸਰ ਦੇ ਸਤਾਈ ਹੋਈ ਨੇ ਉਸ ਨੇ ਭਾਰਤ ਛੱਡ ਦਿੱਤਾ। ਇਸ ਦੇ ਉੱਤੇ ਪਹਿਲਾਂ ਇਲਜ਼ਾਮ ਲੱਗੇ ਆ ਨਿਰੰਜਨ ਸਿੰਘ ਤੇ ਕਿ ਇਸ ਨੇ ਆਪਣੇ ਬੇਟੇ ਦੇ ਵਿਆਹ ਦੇ ਵਿੱਚ ਜਦੋਂ ਈਡੀ ਦਾ ਵੱਡਾ ਅਫਸਰ ਸੀ ਦਲਜੀਤ ਦੋਸਾਂਝ ਨੂੰ ਸਕੰਜੇ ਦੇ ਵਿੱਚ ਫਸਾ ਕੇ ਆਪਣੇ ਬੇਟੇ ਦੇ ਵਿਆਹ ਦੇ ਵਿੱਚ ਦਲਜੀਤ ਦਾ ਵੀ ਖਾੜਾ ਲਵਾਇਆ, ਤੇ ਹੁਣ ਮਿਸ ਪੂਜਾ ਸਾਹਮਣੇ ਆਈ, ਉਸਨੇ ਕਿਹਾ ਉਸਨੇ ਵੀ।